ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਆਪਾਂ ਮੋਟਰ ਪਾਏ ਹੋਏ ਤੇ ਦੋ ਜਣੇ ਬੈਠੇ ਤੇ ਦੰਦ ਕੱਢਦੇ ਉਹ ਵੀ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਦੋਏ ਜਣੇ ਰਹਿ ਗਏ ਜੀ।
ਹੋਰ ਪੰਚ ਕਿਆ ਹਾਲ?
ਅੱਜ ਬੰਦੇ ਗਏ ਵੇ ਕਿਤੇ ਘੁੰਮਣ ਫਿਰਨ ਗਏ ਵੇ, ਮੀਂਹ ਹਟਿਆ ਨਾ।
ਪੰਚ ਆਏ ਆ ਬਾਈ।
ਹਾਂਜੀ।
ਉਰੇ ਬਾਰਾਂ ਵਜੇ ਤੱਕ ਹੋਰ ਬੰਦੇ ਹੁੰਦੇ ਆ, ਦੋ
ਹੂੰ
ਹਾਂਜੀ,
ਵਜੇ ਤੱਕ ਹੋਰ ਹੁੰਦੇ ਆ, ਅਲੱਗ ਅਲੱਗ ਤਰ੍ਹਾਂ ਦੇ ਬੰਦੇ ਮਿਲਦੇ ਆ।
ਹੂੰ
ਤਿੰਨ ਵਜੇ ਤੋਂ ਬਾਅਦ ਚ ਪੰਜ ਵਜੇ ਤੱਕ ਹੋ ਰਿਹਾ।
ਹਾਂ, ਪੂਰੇ ਟਾਈਮ ਟੇਬਲ ਟਾਈਮ ਟੇਬਲ ਦੇ ਹਿਸਾਬ
ਆਹ ਟਾਈਮ ਫਿਰ ਕੱਖਾਂ ਵਾਲੇ ਚਲੇ ਜਾਂਦੇ ਆ,
ਹਾਂਜੀ,
ਕਰ ਲਓ।
ਟਾਈਮ ਟੇਬਲ ਦੇ ਹਿਸਾਬ ਨਾਲ ਆ।
ਤਾਂ ਵਾਲੇ ਬੰਦੇ ਲੰਘ ਗਏ।
ਤਾਂ ਹਾਂ, ਤਾਂ ਵੀ ਘੰਟਾ ਘੰਟਾ ਖੇਡ ਲੈਂਦੇ ਆ।
ਤਾਂ ਸਾਰੇ ਬੰਦੇ। ਹੂੰ
ਕੌਣ ਬਣਿਆ ਵੱਧ ਵੱਧ ਵਾਰ ਅੱਜ?
ਆਹ ਤਾਂ ਤੇਰੀ ਹੀ ਪਿਆ ਬੜਿਆ।
ਹਾਂ, ਆ ਗਿਆ। ਮੈਂ ਬਚਾਓ ਕਰਤਾ ਹਲੇ ਤੇਰਾ ਮਾੜਾ ਮੋਟਾ ਜਿਹਾ।
ਹਾਂ, ਨਹੀਂ ਤਾਂ ਰਗੜਾ ਲਾਦਾ ਤੇਰੇ ਪਰ।
ਨਹੀਂ ਤਾਂ ਰਗੜਾ ਲੱਗਿਆ ਤਾਂ ਹੈ।
ਨਹੀਂ ਤਾਂ ਰਗੜਾ ਲਾਤਾ ਲੈ।
ਉਹ ਪੰਜ ਦਿਨੇ ਏਦਾਂ ਦੇ ਆ, ਨਾ ਤਾਂ
ਹੂੰ
ਸਪਰੇਅ ਸਪਰੂ ਨਹੀਂ ਕਰੀ
ਸਪਰੇਅ ਹੁੰਦੀ ਹੈ ਮੌਸਮ ਕਰਕੇ।
ਹੂੰ
ਪਾਣੀ ਹੁਣ ਖੇਤਾਂ 'ਚ ਪੂਰਾ ਬੰਦਾ ਕਰੇ ਵੀ ਗਿਆ
ਬਈ? ਮੈਂ ਤਾਂ ਕਰਿਆ ਹੈ।
ਕਦ?
ਸਵੇਰੇ ਪੰਪ ਜਾ ਕੇ।
ਸਪਰੇ ਕਿੰਨੇ ਪੰਪ ਕਰਕੇ ਆਇਆ?
ਕਰ
ਹੈਂ, ਇੱਕੇ ਕਰਿਆ।
ਉਹ
ਕਾਪਰ?
ਖਾਵਾ।
ਅੱਛਾ, ਡੋਲਾ ਪਰ ਕਰਿਆ।
ਡਾਉਣਾ ਪਤਾ ਵਿੱਚ।
ਹਾਂ, ਡੋਲਾ ਦਾ ਪੰਚ ਠੀਕ ਹੈ ਤੇਰਾ।
ਉਹ ਕਹਿੰਦਾ ਵੀ ਤੈਨੂੰ ਜਿਕਣਾ ਵਿੱਚ
ਬੱਟਾ ਬੱਟਾ ਤਾਂ ਬਾਜੂਗੀ ਕਿਉਂਕਿ ਮੀਂਹ ਹੈ ਹੁਣ ਨਾ ਕੱਖ ਅੰਦਰ ਵੜਨਾ।
ਪੰਚ ਅਸੀਂ ਤਾਂ ਦੂਈ ਸਪਰੇਅ ਕਰਨੀ ਹੈ ਨਿਸਾਰੇ ਵਾਲੀ।
ਹੂੰ ਹੂੰ
ਨਿਸਰਨੇ ਵਾਲੀ।
ਹਾਂ, ਸਾਰੇ ਖੇਤ ਪਾਉਣੀ ਜਿਹੜੀ।
ਅੱਛਾ।
ਉਹ ਫਿਰ ਆਏ ਆ ਵੀ ਦੋ ਕੁ ਦਿਨ ਜਿਹੜਾ ਮੌਸਮ ਜੇ ਮੀਂਹ ਪੈ ਗਿਆ, ਸਾਨੂੰ ਆਏ ਵੀ ਬਚਾਓ ਰਹੇ
ਹਾਂ, ਜਿਹੜੇ ਹਿਸਾਬ ਹੋਇਆ ਜੇ ਕੜਾਕੇ ਦੀ ਧੁੱਪ ਆ, ਕੁਛ ਵੀ ਹੋ ਸਕਦਾ।
ਵੀ ਬਾਈ ਜਿਹੜੇ ਤਾਂ ਰਸਤੇ ਥੋੜਾ ਪਾਣੀ ਤਾਂ ਉਹ ਤਾਂ ਸੁੱਕ ਗਿਆ, ਜਿੱਥੇ ਜ਼ਿਆਦਾ ਪਾਣੀ ਤਾਂ ਉਹ ਹਲੇ ਗਿੱਲੇ ਆ।
ਹੂੰ ਹਾਂ, ਉਹ ਗਿੱਲੇ ਹਲੇ।
ਮੇਰੇ ਵੀ ਖੜਾ ਪਾਣੀ।
ਪਾਣੀ। ਹਾਂ
ਉਹਦਾ ਚੌਵੀ ਘੰਟੇ ਆ।
ਪਾਣੀ ਤਾਂ ਖੜੀ ਰਹਿਣਾ ਖੇਤ ਮਾ ਤੇਰੇ ਤਾਂ ਉੱਥੇ ਉਹ ਆਏ ਨਾ ਆਸੇ ਪਾਸੇ ਦੇ ਪਾਣੀ ਆ ਜਾਂਦਾ ਏ,
ਹਾਂ, ਪਾਣੀ ਆਉਂਦਾ ਨਾ, ਪੁਲੀ ਦਾ ਆਉਂਦਾ ਭਵਾਈ ਦਾ।
ਲਗਭਗ ਖੇਤਾਂ ਦਾ ਪਾਣੀ ਆਉਂਦਾ ਏ।
ਪੁਲੀ ਜੀ ਘੁੰਮਦੀ ਇੱਥੇ ਦੋ।
ਹਾਂ, ਦੋ ਪੁਲੀਆਂ ਘੁੰਮਦੀਆਂ।
ਚੱਲ ਤੇਰੀ ਜੀਰੀ ਵੀ ਛੋਟੀ ਹੈ, ਤੈਨੂੰ ਫਾਇਦਾ ਨਹੀਂ, ਜਨਰੇਟਰ ਲਾਉਣਾ ਪੈਣਾ, ਇੰਜਣ ਚਲਾਉਣਾ ਪੈਣਾ।
ਹੋ ਜਣੇ ਹੋ ਜਣੇ ਵੀ ਦਸ, ਉਹ ਵੀ ਦਸ ਦਿਨਾਂ ਚ।
ਪੰਜ ਚਾਰ ਦਿਨ ਇਹਦਾ ਫਾਇਦਾ ਵੀ ਲੈਣਾ ਪ੍ਰਧਾਨ।
ਹਾਂ, ਰੇ ਪਾਣੀ ਪਾਤਾ ਪੂਰਾ।
ਰੇ ਪਾਣੀ ਪੂਰਾ ਹੀ।
ਠੀਕ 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 ਹੈ। ਜਿਹਦਾ ਪਾਣੀ ਘੱਟ ਜੂਗਾ ਪਾ ਦੀ ਫਿਰ ਵੀ ਕੁਛ ਨਾ ਕੁਛ ਹੈ ਨਾ,
ਹੂੰ ਪਹਿਲਾਂ ਦੇਖ ਲਈ ਵੀ ਕਿਹੋ ਜਿਹੀ ਹਾਲਤ ਹੈ, ਜੇ ਮਾੜੇ ਪਾ ਦੇ।
ਪਾਉਂਗੇ। ਜੇ ਪਾਣੀ ਯਾਰ ਪਾਣੀ ਇੰਨਾ ਥੋ- ਇੰਨਾ ਕੁ ਰਹਿ ਜੂਗਾ ਫਿਰ ਪਾਉਂਗੇ ਥੋੜਾ ਜਿਹਾ।
ਕਿੰਨੇ ਰੇ ਪਾਏ? ਕਿੰਨੇ ਰੇ ਪਾਏ ਆ?
ਹੈਂ, ਤਿੰਨ ਪਾਏ, ਚਾਰ ਗਿਣ ਕੇ।
ਥੋੜ੍ਹੇ ਥੋੜ੍ਹੇ ਕਰਕੇ।
ਹਾਂ।
ਠੀਕ ਹੈ, ਚੱਲ ਵਧੀਆ। ਹੋਰ ਤੇਰਾ ਬਾਹਰ ਵਾਲਾ ਭਾਈ ਨਾ ਪੰਜ ਕੇ ਰਹਿੰਦੇ, ਮੈਂ ਪੰਜ ਤੇ ਪਾਰਟੀ ਲੈਣੀ ਆ।
ਇੱਕ ਭਾਈ ਬਾਈ ਦਾ ਬਾਹਰ ਚਲੇ ਗਿਆ
ਉਹ ਤਾਂ
ਆ ਇੱਕ ਬਾਹਰ ਚਲੇ ਗਿਆ, ਚਲੋ।
ਉਦਮ।
ਉਹ ਤਾਂ ਬਹੁਤ ਪੇਜ ਪਏ ਵੇ।
ਕਾਹਦੇ?
ਦੱਸ ਉਹ ਕੱਲ ਕਹਿੰਦਾ ਦੱਸ ਕੇ ਨਹੀਂ ਗਏ ਹੈਗੇ ਕੋਈ ਕਿਸੇ ਨੂੰ।
ਤੂੰ ਐਂ ਕਰੀ, ਜਿੱਦਣ ਉਹਦੀ ਪਹਿਲੀ ਤਨਖਾਹ ਆ ਗਈ, ਪਾਰਟੀ ਕਰਦੀ ਤਾਂ ਠੰਡਾ ਬਣਾ ਦੀ ਲਿਆ ਕੇ।
ਜੇ ਹਾਂ,
ਬਾ
ਆਣੋ ਕਰਤਾ ਦਿੱਤੀ ਤੁਹਾਨੂੰ, ਹੁਣ ਕਿੰਨੀ ਕਰੀ ਜਾਣੀ।
ਉਹਦਾ ਤਾਂ ਸਾਰੇ ਦੀ ਹੋਈ ਹੈ।
ਤਾਂ ਸਾਰੇ ਦੀ ਕਰਤਾ ਦਿੱਤੀ, ਚੱਲ ਕੋਈ ਨਾ।
ਪੰਚ ਨੂੰ ਮੈਂ ਸਾਜਰੇ ਪਾਰਟੀ ਕਰਤੀ ਅੱਜ।
ਤਾਂ ਸਾਰੇ ਜਾਂ ਜੇ ਹੋਰ ਕੁਛ ਕਰਨਾ, ਰਸਗੁੱਲੀਆਂ ਲਈ।
ਰਸਗੁੱਲੇ ਲਿਆਉਂਗਾ।
ਅੱਜ ਇਹਨੂੰ ਮੈਂ ਕਰਤੀ ਸਾਜਰੇ ਪਾਰਟੀ, ਪੁੱਛ ਲੈ।
ਠੀਕ ਆ। ਹਾਂ ਹਾਂ, ਵਾਹ ਜੀ ਵਾਹ ਜੀ ਵਾਹ।
ਹਾਂ,
ਸਮੋਸੇ ਆੜ ਗਏ, ਫਿਰ ਅਸੀਂ ਹੋਰ ਨੂੰ ਦੇ ਕੇ ਆਏ ਬੰਦੇ ਨੂੰ,
ਬਾਅਦ ਵਿੱਚ ਫਿਰ ਮੈਂ ਕਰਤੀ।
ਬਾਅਦ ਚ ਇਹਨੇ ਕਰਤੀ, ਬਰਾਬਰ ਆ ਗਈ।
ਬਰਾਬਰ ਹੀ ਆ ਗਿਆ ਕੰਮ।
ਕਿਆ ਕਹਿੰਦਾ, ਦੱਸ ਕੇ ਨਹੀਂ ਗਿਆ ਹੈ?
ਦੱਸ ਕੇ ਨਹੀਂ ਗਿਆ।
ਚੱਲ ਕੋਈ ਨਹੀਂ,
ਕੋਈ ਗੱਲ ਨਹੀਂ, ਕਿਆ ਹੈ।
ਕੰਮ ਉੱਥੇ ਹੀ ਆ ਗਿਆ।
ਕੋਈ ਗੱਲ ਨਹੀਂ ਕਾ ਭਾਈ ਤੁਹਾਨੂੰ ਪਾਰਟੀ ਕਰ ਵੀਡੀਓ ਕਾਲ ਕਰਾ ਦੀ ਵੀ ਜਿਹੜਾ ਕਹਿਣਾ ਭਾਈ ਵੀਡੀਓ ਕਾਲ ਕਰ ਲਿਓ ਨੰਬਰ ਦੇ ਦਿਓ, ਠੀਕ ਨਹੀਂ ਗੱਲ ਬਾਈ?
ਹਾਂ,
ਹੂੰ, ਜੇ ਮਿਲ ਕੇ ਨਹੀਂ ਗਿਆ
ਜੇ ਮਿਲ ਕੇ ਨਹੀਂ ਗਿਆ ਭਾਈ ਕਹ ਇਦਾਂ ਹੀ ਹੋਇਆ ਕਰਦਾ ਪਹਿਲੀ ਪਹਿਲੀ ਵਾਰੀ।
ਵੀਡੀਓ ਕਾਲ ਕਰ ਦੂੰਗਾ, ਕਹਿੰਦਾ ਬਾਲਟੀ ਪੈਸੇ ਭੇਜ ਤੇ ਕਰ ਦਿੰਨੇ ਬਾਲਟੀ।
ਡਰ ਹੁੰਦਾ ਯਾਰ ਪੰਜ ਯਾਰ, ਇਹ ਡਰ ਹੁੰਦਾ ਜਿਹੜਾ ਪਹਿਲੀ ਵਾਰ ਜਾਂਦਾ, ਥੋੜਾ ਜਿਹਾ
ਹਾਂ, ਪਹਿਲੀ ਵਾਰੀ
ਹਾਂ,
ਗੁਪਤ ਜਾਣਾ ਹੀ ਪੈਂਦਾ,
ਗੁਪਤ ਜਾਣਾ ਹੀ ਪੈਂਦਾ।
ਕਿਉਂਕਿ
ਜੇ ਬੰਦਾ ਮੁੜਿਆ ਵੇ ਬੇਇੱਜ਼ਤੀ ਵਾਲਾ ਕੰਮ ਹੋ
ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ।
ਬੇਇੱਜ਼ਤੀ।
ਜਾਂਦਾ। ਹੁਣ ਗੋ ਚਲੇ ਗਿਆ, ਹੁਣ ਦੂਈ ਵਾਰੀ ਰਸਤਾ ਪਤਾ, ਹੁਣ ਜਿੱਕਣਾ ਮਰਜ਼ੀ ਜਾਵੇ।
ਕਈ ਵਾਰ ਖੁੰਦਕ ਕੱਢ ਦਿੰਦਾ, ਕੋਈ ਏਦਾਂ ਦੀ ਗੱਲ ਹੋ ਜਾਵੇ,
ਹਾਂ
ਨਿਆਣੇ ਨਿੱਕਿਆਂ ਦਾ ਔਖਾ ਹੋ ਜਾਂਦਾ।
ਬਸ ਐਂ ਅਗਲਾ ਕਹਿੰਦਾ ਗਿਆ ਵੀ ਉੱਥੇ ਦੇ ਮੁੜੇ ਆ, ਸਾਰੀ ਉਮਰ ਨੂੰ ਫਿਰ ਬੇਇੱਜ਼ਤੀ ਜਿਹੀ ਹੋ
ਹੁਣ ਸਾਨੂੰ ਅਸੀਂ
ਹਾਂ,
ਜਾਂਦੀ ਹੈ।
ਹੁਣ ਅਸੀਂ ਸਿਆਣੇ ਬਿਆਣੇ, ਸਾਨੂੰ ਜਿੱਥੇ ਤੱਕ ਮਰਜ਼ੀ ਮੁੜੀ ਜਾਵੇ, ਉਹ ਆ ਕੇ ਘਰਾਂ ਬੈਠ ਜਾਣਾ।
ਹੂੰ,
ਨਿਆਣੇ ਨਿੱਕਿਆਂ ਦਾ ਔਖਾ ਹੋ ਜਾਂਦਾ।
ਉਹੀ ਤਾਂ ਗੱਲ ਹੈ ਜੀ।
ਫਿਰ ਮੁੜ ਕੇ ਬੰਦਾ ਜਾਂਦਾ ਵੀ ਨਹੀਂ ਵੀਰੇ।
ਹਾਂ ਨਾ ਨਿਆਣਾ ਬੇਇੱਜ਼ਤੀ ਮਹਿਸੂਸ ਕਰਨ ਲੱਗ ਜਾਂਦਾ। ਪੰਚ ਵਧੀਆ ਆਪਣੇ ਕੰਮ ਲੱਗ ਗਿਆ।
ਪਤਾ
ਦੇਖੋ ਜੀ ਮੁੰਡਾ ਮਿਹਨਤੀ ਆ, ਸਮਰਾਲੇ ਜਾਂਦਾ ਰਿਹਾ, ਸਿਆਲ 'ਚ ਵੀ ਰੋਹੀ 'ਚ ਵੀ।
ਹੂੰ
ਸਮਰਾਲੇ I T I ਕਰੀ ਆ।
ਉਹ ਨਾਲੇ ਆਇਆ ਪੰਚ।
ਆਹੋ, I T ਪੂਰੀ ਕਰਕੇ ਗਿਆ।
ਹਾਂ, I T I ਪੂਰੀ ਕਰਕੇ ਗਿਆ ਮਨੇ।
ਹਾਂ, ਜੇ ਬੰਦਾ ਕਈ ਵਾਰ ਐਂ ਕਹਿੰਦਾ ਵੀ ਬੰਦਾ ਤਰੱਕੀ ਨਾ ਕਰ ਜਾਵੇ, ਵੀ ਜੇ ਪਤਾ ਲੱਗ ਜਾਂਦਾ ਜਾਣੇ ਦਾ ਅਗਲਾ ਲੜ ਲੜ ਕਰ ਦਿੰਦਾ,
ਹੂੰ ਹੂੰ
ਹਾਂ, ਉਹੀ ਬੰਦੇ ਕਹਿ ਲੈਂਦੇ ਵੀ ਯਾਰ
ਧੱਕੇ ਤੇ ਲੜ ਕੇ ਕੋਈ ਪਰਚਾ ਪਾ ਦੇ, ਜ਼ਿੰਦਗੀ ਖਰਾਬ ਕਰ ਦਿੰਦਾ ਮੁੰਡਾ ਸਭ।
ਹੂੰ ਉਹ ਮੁੰਡਾ ਸਾਊ ਇਹ ਪੰਚੇ ਨਫੈਂਡਰ
ਪੰਚ ਬਾਈ ਇਹ ਖੜਦਾ ਨਹੀਂ ਹੈਗਾ ਬਾਈ, ਮੇਰਾ ਮੋਟਰਸਾਈਕਲ ਲੈ ਗਿਆ, ਰੇਸਾਂ ਮਾਰੇ, ਮਹਾ ਇਹਨੂੰ ਅੱਗੇ ਦੇ ਦੇਣਾ, ਇਹਨੇ ਤੋੜ ਦੇਣਾ ਤਾਂ
ਮੈਂ ਖੜਦਾ ਨਹੀਂ ਜਾਣੀ ਇਹ ਦਸ ਕੁ ਕਿਲੋਮੀਟਰ ਰੋਜ਼ ਪੈਦਲ ਤੁਰ ਪੈਂਦਾ।
ਤੁਰ ਲੈਂਦਾ
ਦਸ ਕਿਲੋਮੀਟਰ ਮੈਂ ਮਾਤਾ ਤੇ ਜਾਇਆ ਤੇਰੇ ਕੋਲ ਇੱਕ ਦਿਨ ਚ,
ਹੂੰ ਆ ਇੱਕ ਦਿਨ ਚ ਤਾਂ ਨਹੀਂ ਬਚ ਗਿਆ ਹੈਗਾ।
ਇੱਕ ਦਿਨ ਚ ਪੁੱਜਦਾ ਜਾਣਾ ਤਾਂ ਫਿਰ ਰੁਕੇ, ਕਹਿੰਦੇ ਕਹਿੰਦੇ ਹੁਣ ਉਰੇ ਰਹਿੰਦੇ ਰਾਤ, ਉੱਥੇ ਰਾਤ ਨਹੀਂ ਰਹਿਣ ਮਿਲਣੀ।
ਹਾਂ, ਇਹ ਜਾ ਸਕਦਾ ਪੰਚ ਚਲੇ ਜਾਊਗਾ ਹੈਗੀ।
ਇਹ ਤੇ ਹੈਗੀ ਜਾਨ।
ਮੈਨੂੰ ਕਹੇ ਕਰੇ ਉਧਰ ਭੱਜ ਲੈ, ਉਹ ਮੈਂ ਕਿਹਾ ਮੈਨੂੰ ਥੱਲੇ ਨਾ ਸਿੱਟਦੀ ਕਿਸੇ ਪਹਾੜੀ ਪਰ ਤੇ ਭੱਜ ਲੈ।
ਉਧਰ ਤਾਂ ਗੱਡੀ ਜਦ ਅਸੀਂ ਉੱਪਰ ਥੱਲੇ ਆਏ, ਮੈਂ ਕਿਹਾ ਲੈ ਬਈ ਆਇਆ ਕੰਮ।
ਜਾਣੀ ਉਧਰ ਇੰਨਾ ਹੋ ਗਿਆ ਤਾਂ ਵੀ ਤੁਰ ਕੇ ਗਏ, ਤੁਰ ਕੇ ਆ ਜਾਣਾ ਸੀ ਉਧਰ ਰੋਡ ਹਮਨੇ।
ਪਰ ਤੁਸੀਂ
ਉਹ ਹਾਂ ਉਧਰ ਦੀ ਸੌਖਾ,
ਪਰ ਇੱਕ ਗੱਲ ਹੈ,
ਆ ਆ ਤਾਂ ਅਸੀਂ ਜਾਣਾ ਤਾਂ, ਪਰ ਤੁਸੀਂ ਫੋਨ ਕਰੀ ਗਏ ਉੱਥੇ ਤੇ ਵੀ ਆ ਜਾਓ ਛੇਤੀ।
ਹਾਂ ਧੁੱਪਾਂ ਵੀ ਇੰਨੀ ਸੀ, ਮੈਂ ਗਰਮੀ ਨੇ ਬਸ ਕਰੇ ਤਾਂ ਦੇਖੀ ਉਹ।
ਗਰਮੀ ਨੇ ਬੱਸ ਕਰਾਤੀ,
ਤੇ ਉਹਦੇ ਬਾਅਦ ਚ ਤਾਂ ਪਟਿਆਲੇ ਦੇ ਇੱਕ ਮੀਆਂ ਬੀਬੀ ਜਾਂਦੇ ਤੇ ਗੱਡੀ ਨਹੀਂ, ਉਹਨੇ ਸਾਨੂੰ ਦੋ ਦੋ ਬੋਤਲਾਂ ਦੇਤੀਆਂ ਪਾਣੀ ਦੀਆਂ। ਮੈਂ ਤਾਂ ਕਹਿੰਦਾ ਅੱਜ ਵੀ ਉਹਨਾਂ ਦਾ ਧੰਨਵਾਦ ਆ ਬਾਈ, ਦੋ ਦੋ ਬੋਤਲਾਂ ਨੇ ਸਾਨੂੰ ਸਿਰੇ ਲਾਤਾ।
ਹਾਂ, ਧੰਨਵਾਦ ਆ ਬਈ।
ਨਜ਼ਾਰਾ ਲਿਆ।
ਹਾਂ, ਉਹੀ ਪੀਂਦੇ ਪੀਂਦੇ ਲੰਘ ਗਏ ਗਾਹਾਂ।
ਉਹੀ ਪੀਂਦੇ ਪੀਂਦੇ ਲੰਘੇ।
ਫਿਰ
ਉਹਦੇ ਬਾਅਦ ਵਿੱਚ ਕੋਕ ਲੈ ਲਈ, ਕੋਕ ਪੀਤੀ ਕੀ
ਨਾ ਫਿਰ ਅਸੀਂ ਕੋਕ ਪੀਤੀ ਇੱਕ ਜਗ੍ਹਾ ਜਾ ਕੇ ਰਸਤੇ 'ਚ। ਜਾਣੀ ਰੇਟ ਵੀ ਠੀਕ ਹੈ ਕੋਕ ਵਾਲਿਆਂ ਦਾ,
ਹਾਂ, ਕੋਕ ਵਾਲਾ ਠੀਕ ਆ, ਮਾੜਾ ਮੋਟਾ ਪੰਜ ਕੁ
ਪੰਜ ਦਸ ਰੁਪਏ ਤਾਂ
ਇਹ
ਰੁਪਈਏ
ਮੈਂ ਵੀ
ਪੰਜ ਰੁਪਈਏ ਉਹਨੇ ਵੀਹ ਨੂੰ ਮਿਲਦੀ, ਉਹਨੇ ਪੱਚੀ ਨੂੰ ਦਿੱਤੀ।
ਵੱਧ ਆ।
ਉਹਦਾ ਲੈਣੀ ਹੋ ਯਾਰ, ਉੱਪਰ ਨੂੰ ਖਰਚਾ ਵੀ ਜ਼ਿਆਦਾ।
ਹਾਂ, ਖਰਚਾ ਵੀ ਜ਼ਿਆਦਾ।
ਹਾਂ, ਖਰਚਾ ਵੀ ਉੱਪਰ ਨੂੰ ਐਨੇ ਕਹੀਏ ਕੋਈ ਜ਼ਿਆਦਾ ਨਹੀਂ ਤਾਂ ਪੱਚੀ ਰੁਪਏ ਦਿੱਤਾ। ਜਾਣੀ ਪਟਿਆਲੇ ਵਾਲਿਆਂ ਦਾ ਭਾਈ ਧੰਨਵਾਦ।
ਹਾਂ, ਪਟਿਆਲੇ ਦਾ ਧੰਨਵਾਦ।
ਮੈਂ ਤਾਂ ਫੜਦਾ ਹੀ ਤਾਂ ਸ਼ਰਮ ਜੀ ਆਵੇ।
ਹੂੰ
ਅਸੀਂ ਫਿਰ ਦੋ ਦੋ ਬੋਤਲਾਂ ਲੈ ਕੇ,
ਮੈਂ ਫਾੜੇ ਲੈਨੇ ਦੋ ਦੋ ਬੋਤਲਾਂ
ਠੰਡਾ ਪਾਣੀ ਦਾ
ਦੋ ਦੋ ਬੋਤਲ ਠੰਡਾ ਪਾਣੀ, ਹੂੰ ਛੋਟੀ ਬੋਤਲ ਦਸ ਦਸ ਰੁਪਏ ਵਾਲੀ।
ਠੰਡਾ ਠੰਡਾ ਪਾਣੀ ਦਾ। ਪਰ ਇੱਕ ਗੱਲ ਆ, ਅਸੀਂ ਗਏ ਨਹੀਂ ਯਾਰ, ਗਏ
ਹਾਂ
ਨਜ਼ਾਰਾ ਆਇਆ।
ਪਰ ਉਹ ਤਾਂ ਬੰਦੇ ਟੱਕਰ ਗਏ ਤੇ ਕੂਕਾ ਵਾਲੇ।
ਹੂੰ, ਤਿੰਨ ਘੰਟੇ 'ਚ ਅਸੀਂ ਸਿਰੇ ਲੱਗ ਗਏ।
ਅੱਛਾ ਠੀਕ ਰਿਹਾ।
ਹੂੰ ਹਾਂ, ਵਧੀਆ ਵਧੀਆ।
ਹਾਂਜੀ, ਕੂਕਾ ਵਾਲੇ ਬੰਦੇ ਟੱਕਰ ਗਏ ਤੇ ਇਹ ਬੰਦਾ ਧੋਖਾ ਦੇ ਗਿਆ ਤਾ
ਇਹ ਬੰਦਾ ਧੋਖਾ ਦੇ ਗਿਆ।
ਮੈਂ ਕਹੀ ਦੇ ਗਿਆ
ਸਾਈਡ 'ਤੇ ਖੜ ਕੇ।
ਹਮਨੇ ਜੇ ਤੈਨੂੰ ਉਰੇ ਤੇ ਕਹਿ ਦੇ ਵੀ ਤੁਰ ਕੇ ਪੰਪ ਤੱਕ ਜਾਣਾ, ਤੂੰ ਜਾ ਨਹੀਂ ਸਕਦਾ, ਤੈਨੂੰ ਗਰਮੀ ਗਰਮੀ ਹੋ ਜਾਣੀ।
ਲੈ,
ਠੀਕ ਨਹੀਂ ਕਿਉਂ ਪੰਚ?
ਜਾ ਨਹੀਂ ਸਕਦਾ ਬਈ।
ਠੀਕ ਹੈ।
ਹਾਂਜੀ ਹਾਂ,
ਹੋ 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 ਹੋ, ਮਰ ਗਏ ਮਰ ਗਏ ਮਰ ਗਏ ਮਰ ਗਏ।
ਉਹ ਵਰਗੇ ਵਰਗੇ।
ਇਹ ਤਾਂ ਮੋਟਰਸਾਈਕਲ ਵਾਲਾ ਸੀ, ਦੇਖਿਆ ਮੋੜ ਤੇ ਦੇਖਿਆ ਨਹੀਂ ਹੈਗਾ,
ਇਹ ਪਿੱਛੇ ਦੇਖ ਰਹੇ ਤੇ
ਹਾਂ ਹਾਂ, ਨਹੀਂ ਤਾਰ ਦੇਣਾ ਤਾ।
ਨਹੀਂ ਉਤਾਰਨਾ ਤਾਂ ਸੀ। ਠੀਕ ਨਹੀਂ ਪੰਚ? ਹਾਂ, ਇਹਨੇ ਸਮਾਂ ਅੱਧਾ ਕਿੱਲਾ
ਇਹਨੇ ਵੀ- ਇਹਨੇ ਐ ਕਿਹਾ ਵੀ ਵੀ ਬਈ ਚੱਲੀ ਚੱਲੀ ਤੂੰ ਪਿੱਛੇ।
ਅੱਧਾ ਕਿੱਲਾ ਗਾ ਜਾ ਕੇ ਦੇਖਿਆ।
ਅੱਧਾ ਕਿੱਲਾ ਗਾਹਾਂ ਜਾ ਕੇ ਇਹਨੇ ਹਾਕਾਂ ਮਾਰੀਆਂ ਸਾਨੂੰ, ਉਹ ਲੈ ਅਸੀਂ ਤਾਰ ਲਿਆ ਤਾਂ।
ਹਾਂ, ਨਹੀਂ ਤਾਰ ਜੇ ਅਸੀਂ ਪਿੱਛੇ ਦੇਖ ਲੈਂਦੇ।
ਹਾਂ, ਅਸੀਂ ਦੇਖਿਆ ਨਹੀਂ ਹੈਗਾ।
ਉੱਥੇ ਵੀ ਖਾਸਾ ਦੂਰ ਤਾ, ਚਾਰ ਕਿਲੋਮੀਟਰ ਹੋਣਾ ਉੱਥੇ ਤੋਂ।
ਹਾਂ ਹਾਂ ਹਾਂ, ਜਾਣੀ ਮੁੜ ਕੇ ਨਾ ਕਰਕੇ ਪਤਾ ਨਹੀਂ ਨਾ ਲੱਗਿਆ।
ਖਾਸਾ ਦੂਰ ਤਾਂ
ਆਪਾਂ ਦੋ ਕਿਲੋਮੀਟਰ ਤੋਂ ਤੁਰ ਕੇ ਚਲੇ ਗਏ ਤੇ ਪ੍ਰਧਾਨ, ਜਾਂ ਮੈਂ ਤੁਹਾਡੇ ਕੋਲ ਦੋ ਕੁ ਤਾਂ ਗਿਆ ਏ।
ਹਾਂ ਦੋ, ਹਾਂ ਦੋ ਢਾਈ ਕਿਲੋ, ਹਾਂ ਦੋ ਕਿਆ ਚਾਰ ਕਿਲੋਮੀਟਰ, ਚਾਰ ਕਿਲੋਮੀਟਰ ਦੇ ਹਿਸਾਬ ਨਾਲ ਲਾ ਲਾ, ਚਾਰ ਕਿਲੋਮੀਟਰ ਚਲੇ ਗਏ।
ਡੁੱਗ ਗਿਆ। ਅਸੀਂ ਗਏ ਵੀ ਸੋਲਾਂ ਸਤਾਰਾਂ ਕਿਲੋਮੀਟਰ ਹੈ।
ਪੌੜੀਆਂ ਉੱਪਰ ਚੜ੍ਹਨੀਆਂ ਔਖੀਆਂ ਬਾਈ,
ਹਾਂ,
ਹਾਂ ਬਾਈ, ਖਾਸਾ ਚਲੇ ਗਏ।
ਪੌੜੀਆਂ ਚੜ੍ਹਨੀਆਂ ਔਖੀਆਂ ਸਿਆਲ 'ਚ।
ਪਰ ਇੱਕ ਗੱਲ ਹੈ, ਜੇ ਜਦ ਅਸੀਂ ਗਏ ਉਦੋਂ ਮੀਂਹ ਪੈਂਦਾ ਵੀ ਪੌੜੀਆਂ ਸੀ ਘੰਟੇ 'ਚ ਚੜ ਗਏ ਉੱਪਰ।
ਪੌੜੀਆਂ ਨੂੰ ਗਏ ਤੇ ਜਿੱਥੇ ਆਪਾਂ ਚੜ੍ਹੇ ਤੇ ਨਹੀਂ
ਹਾਂ ਹਾਂ,
ਪਰ ਪ੍ਰਧਾਨ ਆਏ ਆ
ਪੰਚ।
ਘੰਟੇ 'ਚ, ਕਿਉਂਕਿ ਮੀਂਹ ਪੈਂਦਾ ਤਾ।
ਅਸੀਂ ਪ੍ਰਧਾਨ, ਅਸੀਂ ਟਿੰਬਲ ਟ੍ਰੇਨ ਕਰਨੀ ਚਲੇ ਗਏ, ਚਾਰ ਕਿਲੋ ਪੰਜ ਕਿਲੋਮੀਟਰ ਉੱਧਰ ਨੂੰ ਤੁਰਨਾ ਪੈ ਗਿਆ, ਦਸ ਕਿਲੋਮੀਟਰ ਤਾਂ ਅਸੀਂ ਵੀ ਤੁਰ ਲਏ, ਉਲਟ ਸਾਈਡ ਫਸ ਗਏ ਸੀ ਜਾ ਕੇ।
ਹਾਂ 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 ਅਸੀਂ ਅਸੀਂ ਬਾਈ ਤੇਈ ਕਿਲੋਮੀਟਰ ਤੁਰ ਜਾਂਦੇ।
ਹਾਂ ਤੁਸੀਂ ਦਸ, ਅਸੀਂ ਵੀ ਤੁਰ ਲਏ ਦਸ
ਅਸੀਂ ਖਾਸਾ ਤੁਰੇ ਆ, ਥੱਲੇ ਤੇ ਵੀ ਪੌੜੀ ਉੱਪਰਲੀ ਪੌੜੀ ਵੀ ਚੜੇ ਆ ਪੈਦਲ।
ਪੌੜੀਆਂ ਵਿੱਚ ਵੀ ਨਹੀਂ ਚੜ੍ਹ ਹੋਣੀਆਂ ਦੀਆਂ।
ਪੌੜੀ ਬਸ ਹੋਇਆ
ਹਾਂ ਮੈਂ ਵੀ ਬਸ ਇੱਕ ਤੇਰੇ ਮਗਰ ਪੈ ਕੇ ਹੀ ਮਹਲਾ ਲਾ ਲਾ ਕਰਕੇ ਚੜ੍ਹ ਗਿਆ। ਅਟੈਕ ਹੋਣੇ ਵਾਲਾ ਕੰਮ ਹੋ ਗਿਆ ਤੇ ਗੱਬੇ।
ਸਾਹ ਨਹੀਂ ਮਿਲਦਾ ਨਾ ਜੇ ਚੱਲੀ ਜਾਵੇ।
ਹਾਂ, ਸਾਹ ਨਹੀਂ ਮਿਲਦਾ, ਇੱਕ ਤਾਂ ਆਕਸੀਜਨ ਘੱਟ ਉੱਪਰ ਉੱਚੀ ਜਗ੍ਹਾ।
ਕਹਿੰਦੇ ਉੱਪਰ ਤਾਂ ਪਤਾ ਨਹੀਂ ਕਿਵੇਂ ਹਵਾ ਲੱਗਣ ਲੱਗ ਗਈ, ਬਸ ਭਾਏ ਆ।
ਹੂੰ
ਆਣਾ ਅਸੀਂ ਤੁਰ ਕੇ ਹੀ ਤਾਂ, ਜੇ ਤੁਸੀਂ ਨਾ ਫੋਨ ਕਰਦੇ।
ਨਾਲੇ ਗਰਮੀ 'ਚ ਨਾ ਥੋੜਾ ਜਿਹਾ ਹੋ ਜਾਂਦਾ
ਗਰਮੀ ਚ ਔਖਾ ਭਾਈ।
ਸਿਆਲ ਦੀ ਕੋਈ ਵੀ ਚੀਜ਼ ਹੈ, ਸਿਆਲ ਮਾ ਬੰਦਾ ਥੱਕਦਾ ਨਹੀਂ ਹੈਗਾ, ਗਰਮੀ 'ਚ ਥੋੜਾ ਔਖਾ ਹੋ ਜਾਂਦਾ,
ਹੂੰ ਗਰਮੀ,
ਪਰ ਜਰਾ ਉੱਥੇ ਮੀਂਹ ਵੀ ਨਹੀਂ ਤਾਂ ਪੈਂਦਾ।
ਹਾਂ
ਬਾਅਦ ਵਿੱਚ ਬਾਅਦ ਵਿੱਚ ਹਵਾ ਚੱਲਣ ਲੱਗੀ ਯਾਰ ਸ਼ਾਮ ਕੀ ਨੂੰ,
ਗਰਮੀ ਨੱਸ ਮਾਰ ਦਿੰਦੀ ਬੰਦੇ ਨੂੰ।
ਬਾਅਦ ਚ ਹਵਾ ਉੱਪਰ ਚੱਲਣ ਲੱਗੀ ਜਾਂ ਸਿਰੇ ਗਏ, ਸਿਰੇ ਜਾ ਕੇ ਮੁੜਨ ਲੱਗੇ ਜਦ ਹਵਾ।
ਆਉਣ ਲੱਗੇ ਮੀਂਹ ਆ ਗਿਆ ਤਾਂ
ਜਰਾ ਹਵਾ ਚੱਲਣ ਲੱਗੀ।
ਹਾਂ ਜਾਣੀ ਚਲੋ ਕਹਿਣਾ ਤਾਂ ਨਹੀਂ ਚਾਹੀਦਾ ਤੇ ਪ੍ਰਬੰਧ ਘੱਟ ਆ ਥੋੜਾ ਜਿਹਾ।
ਹਾਂ
ਜਿੱਥੇ ਲਾਈਨ ਲੱਗਦੀ ਉੱਥੇ ਪੱਖੇ ਚਾਹੀਦੇ ਅੱਠ ਦਸ ਬਾਰਾਂ।
ਹਾਂ,
ਉੱਥੇ ਜਿਹੜੇ ਛੋਟੇ ਛੋਟੇ ਜਵਾਕ ਆ ਔਖਾ ਹੋ ਜਾਂਦਾ।
ਬਾਈ ਗਰਮੀ ਹੁੰਦੀ ਇੱਕ ਤਾਂ
ਹਾਂ ਕਿਤੇ ਗਰਮੀ ਹੁੰਦੀ ਹੈ, ਇੱਕ ਹੁਮਸ ਹੋਈ ਵੀ ਹੁੰਦੀ ਆ, ਇੱਕ ਹਰੇਕ ਦੇ ਬੰਦੇ ਚੋਂ ਸਰੀਰ ਚੋਂ ਥੱਲੇ ਚੜਾਈ ਚੋਂ ਭਾਫਾਂ ਨਿਕਲਦੀਆਂ ਬਾਹਰ।
ਇਹ ਦੱਸਾਂ ਕਿਆ ਕਰਦੇ ਆ,
ਲੋਕਾਂ ਕਰਕੇ ਗਰਮੈਸ਼ ਹੋ ਜਾਂਦੀ ਹੈ,
ਇਹ ਦੱਸਾਂ ਕਿਆ ਕਰਦੇ ਆ, ਜਾਂ ਤਾਂ ਬੰਦਾ ਗੈਲੀ ਗਾਇ
ਹਾਂ ਲੋਕਾਂ ਕਰ
ਜ਼ਿਆਦਾ ਭੀੜ 'ਚ ਗਰਮੈਸ਼
ਛੱਡੀ ਜਾਵੇ,
ਹਾਂ ਦਸ ਬਾਰਾਂ,
ਆਉਂਦੀ ਪ੍ਰਧਾਨ,
ਇਹ ਖੜਾ ਲੈਂਦੇ ਆ ਫੇਰ ਤੋੜ ਦਿੰਦੇ, ਖੜਾ ਲੈਂਦੇ ਫੇਰ ਤੋੜ ਦਿੰਦੇ।
ਫਿਰ ਜ਼ਿਆਦਾ ਗਰਮੈਸ਼ ਮਾ ਚੱਕਰ ਆਉਂਦੇ ਲੋਕਾਂ ਨੂੰ,
ਹੂੰ
ਹਾਂ ਹਾਂ ਮਸਲ ਚੱਕਰ ਛੋਟੇ ਛੋਟੇ ਨਿਆਣਿਆਂ ਦਾ ਔਖਾ ਹੋ ਜਾਂਦਾ।
ਤੀਵੀਆਂ ਨੂੰ ਚੱਕਰ ਆਉਂਦੇ ਬੀਬੀਆਂ ਨੂੰ।
ਪਰ ਉੱਥੇ ਗੱਲ ਕੁਛ ਨਹੀਂ, ਦਸ ਪੰਦਰਾਂ ਵੀਹ ਪੱਖੇ ਲੱਗਣੇ ਆ।
ਦੱਸਾਂ ਕਿਆ ਕਰਦੇ ਇਹ, ਜਿਹੜੇ ਪਿੱਛੇ ਦੇ ਬੰਦੇ ਆਂਦੇ ਜਾਈ ਜਾਂਦੇ ਵੀ ਭੀੜ ਘਟੂਗੀ, ਇਹ ਇਕੱਠੇ ਹੀ ਤੋੜਦੇ ਖੜਾ ਕੇ।
ਨਹੀਂ
ਭੀੜ ਕੁਛ ਨਹੀਂ ਕਹਿੰਦੀ, ਭੀੜ ਲੰਘੀ ਜਾਵੇ, ਜਿਹੜਾ ਦਸ ਮਿੰਟ ਖੜਨਾ ਪੈ ਗਿਆ ਉਹ ਮਾਰ ਲੈਂਦਾ।
ਹੂੰ ਉੱਥੇ
ਹਾਂ,
ਜੇ ਇੱਕ ਜਗ੍ਹਾ ਖੜਨਾ ਪੈ ਗਿਆ, ਇੱਕ ਜਗ੍ਹਾ ਨਹੀਂ ਹੁੰਦੀ, ਅੱਗੇ
ਉੱਥੇ ਗਰਮੀ,
ਉੱਥੇ ਗਰਮੀ।
ਪਿੱਛੇ ਬਰਾਬਰ ਖੜੇ ਹੁੰਦੇ ਬੰਦੇ, ਬਸ ਉੱਥੇ ਬੰਦਾ
ਉੱਥੇ ਗਰਮੀ।
ਹਾਂ,
ਖਤਮ ਹੋ ਜਾਂਦਾ।
ਅਸਲ ਰਸਤਾ ਦੋ ਤਿੰਨ ਪਾਸੇ ਨੂੰ ਚਾਹੀਦਾ, ਉੱਪਰ ਮੱਥਾ ਟੇਕੀ ਜਾਓ ਜਾਈ ਜਾਓ।
ਹੂੰ
ਪਰ ਐ ਉੱਥੇ ਭੀੜ ਭੜੱਕਾ ਜ਼ਿਆਦਾ ਹੀ।
ਬਾਈ ਜਾਂਦੇ ਦੁਨੀਆ ਬਹੁਤ ਮੰਨਦੀ ਹੈ, ਮੈਂ ਕਹਿੰਦਾ ਵੀ ਸ਼ਰਧਾ ਕੇ ਬਹੁਤ ਜਾਂਦੇ ਲੋਕ,
ਹਾਂ ਦੁਨੀਆ ਮਾਰ। ਹਾਂ
ਹਾਂ, ਪਰ ਜਾਂਦੇ ਵੀ ਦੂਰ ਉੱਥੇ ਆਪਾਂ ਜਦ ਉੱਥੇ ਜਾਂ ਥੱਲੇ ਤੇ ਨਹੀਂ ਜਾਂਦੇ, ਉੱਥੇ ਦੁਨੀਆ ਪੈ ਪੈ ਕੇ ਜਾਂਦੀ ਆ।
ਹੂੰ
ਆਪਣੀ ਆਪਣੀ ਸ਼ਰਧਾ, ਕੋਈ ਪੈ ਕੇ ਜਾਂਦਾ, ਕੋਈ ਤੁਰ ਕੇ, ਕੋਈ ਸਾਈਕਲ 'ਤੇ, ਕੋਈ ਬੱਸ 'ਤੇ।
ਆਪਣੀ ਆਪਣੀ ਸ਼ਰਤ।
ਪੰਜ ਹੁਣ ਨਹੀਂ ਜਾਂਦਾ, ਹੁਣ ਤਾਂ ਸਾਧਨ ਹੋ ਗਏ, ਅੱਗੇ ਬਹੁਤ ਜਾਇਆ ਕਰਦੇ ਸੀ।
ਹੂੰ
ਅੱਗੇ ਤਾਂ ਇੱਧਰ ਨੂੰ ਸਾਈਕਲੇ ਬਹੁਤ ਜਾਂਦਾ ਤਾ।
ਹਾਂ ਆਪਣੇ ਹਾਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਬਹੁਤ ਜਾਂਦੇ ਸੀ ਵਧੀਆ।
ਇੱਧਰ ਆਹ ਨਹਿਰ ਵਾਲੇ ਪਾਸੇ ਨੂੰ ਜ਼ਿਆਦਾ ਜਾਂਦੇ।
ਚੱਲ।
ਜੀ ਬਈ ਆਪਾਂ ਘਰ ਆ ਆ ਗਏ ਤੇ ਤੇ ਆਪਾਂ ਨੇ ਨੀਰਾ ਨੂਰਾ ਪਾਤਾ ਸਾਹਿਬਾਂ ਨੂੰ, ਸਾਹਿਬਾਂ ਨੇ ਖੁਰਲੀਆਂ ਮਾਰੀਆਂ ਸੀ ਮੂਧੀਆਂ, ਤੇ ਨੀਰਾ ਹੀ ਮੁੱਕਣੇ ਵਾਲਾ ਤਾ। ਤੇ ਆਪਾਂ ਬਾਈ ਹੀਰਾ ਉਹ ਬੰਨਿਆ ਸਾਈਡ ਪਰ ਉੱਥੇ ਕੁੰਡੀ ਗਏ। ਤੇ ਬਾਈ ਸਾਹਿਬਾ ਗਰਮੋ ਗਰਮੀ ਹੋਈ ਵੀ ਤੀ, ਤੇ ਆਪਾਂ ਬਾਈ ਨੀਰਾ ਦਿਖਾਉਂਦੇ ਹਾਂ ਤੁਹਾਨੂੰ ਵੀ ਸਾਹਿਬਾ ਗਰਮੀ ਗਰਮੀ ਹੋਈ ਵੀ ਆ ਪੂਰੀ। ਪੂਰੀ ਕਿੱਧਰ ਨੂੰ ਗਈ?
ਹੀਰਾ ਬਾਈ ਗੰਦਾ ਬਹੁਤ ਹੋਇਆ ਵੇ। ਹੀਰੇ ਓਏ, ਹੀਰੇ ਨਾਲ ਤਾਂ ਨੀ- ਨੀਰਾ ਵੀ ਮੁੱਕਣੇ ਵਾਲਾ। ਹੀਰੇ ਦਾ ਅੱਧਾ ਥੈਲਾ ਰਹਿ ਗਿਆ ਹਨਾ ਹੀਰੇ ਫੀਡ ਦਾ। ਤੇ ਬਾਕੀ ਬਈ ਇਹਨਾਂ ਨੂੰ ਕੱਲ੍ਹ ਕੁੱਲ ਨੂੰ ਨਲਾਉਂਗੇ ਤੇ ਮੈਨੂੰ ਛੁੱਟੀਆਂ ਵੀ ਹੋਈ ਵੀ ਤੀਆਂ। ਤੇ ਆਪਾਂ ਨੀਰਾ ਦਿਖਾਉਣਾ ਮੈਂ ਤੁਹਾਨੂੰ। ਤੇ ਬਾਕੀ ਬਈ ਤੇ ਬਾਈ ਆਪਾਂ ਨੇ ਸਾਹਿਬਾ ਦੇ ਵੀ ਕੱਲ੍ਹ ਨੂੰ ਪੈਰ ਪੂਰ ਸਾਫ਼ ਕਰੂੰਗੇ ਐਨ। ਤੇ ਇਹਨੂੰ ਗਰਮੀ ਵੀ ਹੋਈ ਵੀ ਆ, ਪਾਣੀ ਇਹਨੂੰ ਭਰਤਾ ਤਾ ਆਪਾਂ ਨੇ। ਪਾਣੀ ਦੀ ਕੋਈ ਤਕਲੀਫ ਨਹੀਂ ਰੱਖਦੇ। ਨੀਰਾ ਵੀ ਥੋੜ੍ਹਾ ਜਿਹਾ ਰਹਿ ਗਿਆ ਤਾਂ ਨੀਰੇ ਦੀ ਵੀ ਗੱਡੀ ਆਊ। ਇਹਦਾ ਬਈ ਬਹੁਤ ਫਾਇਦਾ ਹੋ ਗਿਆ। ਇਹ ਛਾਣਨ ਛੂਣਨ ਨੂੰ ਵਧੀਆ, ਤੂੜੀ ਨੂੰ ਵੀ ਵਧੀਆ ਗੱਲ, ਡੰਗਰ ਦੇ ਵਿੱਚ ਅੰਦਰ ਕਰਦਾ ਨਹੀਂ ਜਾਂਦਾ। ਸਭ ਰਿਆ ਇੱਕ ਹਾਕ ਮਾਰੇ ਤੇ ਆ ਜਾਂਦੀ ਇਹਦੀ। ਹੁਣ ਤਾਂ ਇਹਨੂੰ ਪਤਾ ਬਈ ਹੁਣ ਦਾਣਾ ਦੂਣਾ ਪੈਣਾ ਏ। ਦਾਣੇ ਦੂਣੇ ਕਰਕੇ ਆ ਜਾਂਦੀ ਹੈ ਵੀ ਮੇਰੇ ਕੋਲ। ਬਈ ਹੁਣ ਜਰਾ ਇਹਦੇ ਕਮਰੇ 'ਚ ਜਾਂਦੇ ਆ, ਪੈਂਦੀ ਆ ਹੁਣ ਇਹ ਜਰਾ ਇਹਨੂੰ ਹੱਥ ਲਾਉਂਦੇ ਆ। ਜਿਹਨੇ ਛਾਤੀ ਛੁੱਤੀ ਨੂੰ ਹੱਥ ਲਾਵੇ ਤਾਂ ਵੀ ਪੈਂਦੀ ਆ। ਹੀਰੇ ਦਾ ਤਾਂ ਕਿਆ ਹੀ ਕਹਿਣਾ, ਹੀਰੇ ਨੇ ਤਾਂ ਪੈਣਾ ਹੀ ਪੈਣਾ। ਤੇ ਬਾਕੀ ਬਈ ਅੱਜ ਦਾ ਬਲੌਗ ਇੰਨਾ ਕੁ ਤਾਂ ਜੀ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।